ਤੁਸੀਂ ਦੇਖ ਸਕਦੇ ਹੋ ਇਹ ਖਜਲਾ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਪਾਥੀਆਂ। ਛਪਾਰ ਦਾ ਮੇਲਾ ਇੱਕ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਇਤਿਹਾਸਿਕ ਮੇਲਾ ਹੈ। ਤੇ ਇਹ ਮੇਲਾ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਹੀ ਲੱਗਦਾ ਹੈ। ਦੂਰੋਂ ਦੂਰੋਂ ਜਿਹੜੇ ਲੋਕ ਨੇ ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇ ਦਰਸ਼ਨਾਂ ਦੇ ਲਈ ਤੇ ਦੇਸ਼ਾਂ ਵਿਦੇਸ਼ਾਂ ਤੱਕ ਵੀ ਮਸ਼ਹੂਰ ਹੈ ਪੰਜਾਬ ਦਾ ਛਪਾਰ ਦਾ ਮੇਲਾ। ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ ਵਾਹ ਵਾਹ। ਬੜੇ ਬੜੇ ਝੂਲੇ, ਬੜੇ ਬੜੇ ਚੰਡੋਲ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਟਾਈਮ ਚੈੱਕ ਕਰ ਸਕਦੇ ਹੋ, ਅੱਜ ਤੁਹਾਨੂੰ ਜੋ ਵੀਡੀਓ ਹੈ 10 ਸਤੰਬਰ 2025 ਦੀ ਦਿਖਾ ਰਹੇ ਹਾਂ ਤੇ ਟਾਈਮ ਸ਼ਾਮ ਦੇ 6:20 ਹੋ ਚੁੱਕੇ ਆ। ਸੋ ਚੈੱਕ ਕਰੋ ਟਾਈਮ ਤੇ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਮੇਲੇ ਦੀਆਂ ਤੇ ਤੁਹਾਨੂੰ ਉੱਥੇ ਜੋ ਹੈ ਸੇਲ ਹੀ ਸੇਲ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ, ਸਿਰਫ 100 ਰੁਪਏ ਦੀ ਰੇਂਜ ਦੇ ਵਿੱਚ। ਵਾਹ ਜੀ ਵਾਹ, ਕਿਆ ਬਾਤ ਹੈ, ਚੈੱਕ ਕਰੋ ਜੀ, ਸਿਰਫ 100 ਰੁਪਏ। ਸੋ ਦੇਖ ਸਕਦੇ ਹੋ ਆਪਾਂ ਪਹੁੰਚੇ ਹਾਂ ਛਪਾਰ ਮੇਲੇ ਦੇ ਵਿੱਚ। ਲੋ ਜੀ ਭਰਾ, ਅੱਜ ਕਰਤਾ ਜੇਬ ਖਾਲੀ ਘਰ ਵਾਲੇ ਨੇ। ਸੋ ਦੇਖ ਸਕਦੇ ਹੋ ਇਹੋ ਜਿਹਾ ਕੁਝ ਨਜ਼ਾਰਾ ਹੈ ਛਪਾਰ ਮੇਲੇ ਦਾ। ਵਾਹ ਜੀ ਵਾਹ, ਚੈੱਕ ਕਰੋ ਜੀ ਮੇਲਾ ਛਪਾਰ ਦਾ। ਲੋ ਜੀ ਚੈੱਕ ਕਰੋ ਜੀ ਛਪਾਰ ਮੇਲੇ ਦੀ ਸੇਲ।
ਮਨਿਆਰੀ ਦੀ ਦੁਕਾਨ ਹੈ ਇੱਧਰ, 30 30 ਰੁਪਏ, 30 30 ਰੁਪਏ। ਲੱਭ ਲੋ, ਲੱਭ ਲੋ, ਲੱਭ ਲੋ ਸੋਨਾ 30 ਰੁਪਏ। ਮਾਲ ਦੁਬਈ ਦਾ, ਜਿਹੜਾ ਮੰਗੇ ਉਹਨੂੰ ਦਈਦਾ। ਸੇਲ 30 ਰੁਪਏ, 30 ਰੁਪਏ।
ਛਪਾਰ ਦੇ ਮੇਲੇ ਦੇ ਵਿੱਚ ਮਿਲਿਆ ਸਬਸਕ੍ਰਾਈਬਰ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਠੀਕ ਹੈ। ਸੋ ਦੇਖ ਸਕਦੇ ਹੋ ਨਾ। ਸੋ ਦੇਖੋ ਅੱਜ ਦੀ ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੇਲੇ ਦਾ ਅੱਜ 6ਵਾਂ ਦਿਨ ਹੈ। ਮੇਲੇ ਦੀਆਂ ਰੌਣਕਾਂ ਤੁਹਾਨੂੰ ਅੱਜ ਦੀ ਇਸ ਵੀਡੀਓ 'ਚ ਦੇਖਣ ਨੂੰ ਮਿਲੇਗਾ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਵੀਡੀਓ ਨੂੰ ਲਾਸਟ ਤੱਕ ਵਾਚ ਕਰੋ। ਕਿੰਨੀਆਂ ਰੌਣਕਾਂ ਨੇ ਤੁਸੀਂ ਸਾਰਾ ਅੱਜ ਦੀ ਇਸ ਵੀਡੀਓ ਦੇਖ ਸਕੋਗੇ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਚਲੋ ਜੀ। ਸੋ ਅੱਜ ਆਪਣੀ ਫੈਮਿਲੀ ਨਾਲ ਪਹੁੰਚੇ ਹਾਂ ਪਿੰਡ ਛਪਾਰ ਮੇਲੇ ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਰੌਣਕਾਂ। ਜੀ ਹਾਂ, ਛਪਾਰ ਮੇਲਾ ਮਸ਼ਹੂਰ ਮੇਲਾ, ਪ੍ਰਸਿੱਧ ਮੇਲਾ ਹੈ ਤੇ ਧਾਰਮਿਕ ਮੇਲਾ ਹੈ ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ।
100 ਰੁਪਏ, 100 ਰੁਪਏ,
ਇਹ ਵੀ ਤੁਹਾਨੂੰ ਮਿਲ ਜਾਏਗਾ 100 ਰੁਪਏ ਦਾ, ਠੀਕ ਹੈ, ਜਿਹੜਾ ਮਰਜ਼ੀ ਲਓ, ਸਿਰਫ 100 ਰੁਪਏ ਦਾ। ਦੇਖ ਸਕਦੇ ਹੋ ਇਹੋ ਜਿਹੇ ਤੁਹਾਨੂੰ ਸਮਾਨ ਮਿਲ ਜਾਣਗੇ ਛਪਾਰ ਦੇ ਮੇਲੇ ਦੇ ਵਿੱਚ।
100 ਰੁਪਏ ਲੱਗੀ, 100 ਰੁਪਏ, 100 ਰੁਪਏ, 100 ਰੁਪਏ।
ਆਇਓ ਸੇਲ 100 ਰੁਪਏ, 100 ਰੁਪਏ, 100 ਰੁਪਏ, ਹਰ ਮਾਲ 100 ਰੁਪਏ। ਆਜੋ ਭਾਈ ਆਜੋ, 100 ਰੁਪਏ, 30 ਰੁਪਏ, 30 ਰੁਪਏ। ਲਾਤੀ ਸੇਲ 30 ਰੁਪਏ, 30 ਰੁਪਏ, 30 ਰੁਪਏ। ਮਾਲ ਦੁਬਈ ਦਾ ਜਿਹੜਾ ਮੰਗੇ ਉਹਨੂੰ ਦਈਦਾ। ਸੇਲ 30 ਰੁਪਏ, 30 ਰੁਪਏ। ਅੱਜ ਏਡੀ ਵੱਡੀ ਰੇਲ ਹੈ, ਓਡੀ ਵੱਡੀ ਸੇਲ ਹੈ, 30 30 ਰੁਪਏ। ਆ ਸੋਨਾ ਚਾਂਦੀ ਇੱਧਰ ਆ ਗਿਆ, 30 ਰੁਪਏ, 30 ਰੁਪਏ। ਲੱਭ ਲੋ, ਲੱਭ ਲੋ ਸੋਨਾ, ਲੱਭ ਲੋ, 30 ਰੁਪਏ, 30 ਰੁਪਏ, 30 30 ਰੁਪਏ। ਆ ਸੋਨਾ ਚਾਂਦੀ ਇੱਧਰ ਹੈ, 30 ਰੁਪਏ, 30 ਰੁਪਏ, 30 ਰੁਪਏ। ਹਰੀ ਕੀ ਪਿੰਕੀ ਟਿੱਕੀ ਕਿੱਥੇ ਚੱਲੇ ਹੋ? ਆ ਮਨਿਆਰੀ ਦੀ ਦੁਕਾਨ ਇੱਧਰ ਹੈ, 30 30 ਰੁਪਏ, 30 30 ਰੁਪਏ। ਲੱਭ ਲੋ, ਲੱਭ ਲੋ, ਲੱਭ ਲੋ ਸੋਨਾ, 30 ਰੁਪਏ, 30 ਰੁਪਏ, 30 ਰੁਪਏ। ਆਓ ਜੀ ਆਓ, ਕੈਨੇਡੇ ਵਾਲੇ ਆ ਗਏ, 30 ਰੁਪਏ, 30 ਰੁਪਏ।
ਲਓ ਜੀ, ਚੈੱਕ ਕਰੋ ਜੀ ਛਪਾਰ ਮੇਲੇ ਦੀ ਸੇਲ। ਬੜੀਆਂ ਰੌਣਕਾਂ ਲੱਗਦੀਆਂ ਛਪਾਰ ਮੇਲੇ ਦੇ ਵਿੱਚ ਤੇ ਦੇਖ ਸਕਦੇ ਹੋ ਅੱਜ ਹੈ 10 ਸਤੰਬਰ 2025, ਦਿਨ ਬੁੱਧਵਾਰ। ਤੁਹਾਨੂੰ ਬੁੱਧਵਾਰ ਦੀ ਜੋ ਵੀਡੀਓ ਦਿਖਾ ਰਹੇ ਹਾਂ ਛਪਾਰ ਮੇਲੇ ਦੀ। ਤੇ ਇਹ ਮੇਲਾ ਲਗਭਗ ਐਤਵਾਰ ਤੱਕ ਚੱਲੇਗਾ। ਰਸ਼ ਘਟ ਜਾਏਗਾ ਪਰ ਐਤਵਾਰ ਤੱਕ ਜੋ ਮੇਲਾ ਹੈ ਇਹ ਰਹੇਗਾ ਹੀ ਰਹੇਗਾ। ਸੋ ਇੱਥੇ ਤੁਹਾਨੂੰ ਜੋ ਲੇਡੀਜ਼ ਪਰਸ ਹੈ ਉਹ ਵੀ ਮਿਲ ਜਾਏਗਾ, ਦੇਖ ਸਕਦੇ ਹੋ ਇਹੋ ਜਿਹਾ ਪਰਸ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ। ਸੋ ਚੈੱਕ ਕਰੋ ਰੌਣਕਾਂ, ਚੈੱਕ ਕਰੋ ਛਪਾਰ ਮੇਲੇ ਦੀਆਂ, ਬੜਾ ਰਸ਼ ਹੁੰਦਾ ਆ। ਤੇ ਇੱਥੇ ਤੁਹਾਨੂੰ ਜੋ ਹੈ ਪਰਸ ਮਿਲ ਜਾਏਗਾ, ਲੇਡੀਜ਼ ਪਰਸ। ਵੀਰੇ ਕੀ ਪ੍ਰਾਈਸ ਇਹਨਾਂ ਦਾ? 200 ਰੁਪਏ ਦਾ। ਸੋ ਦੇਖ ਸਕਦੇ ਹੋ 200 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ ਪਰਸ ਛਪਾਰ ਦੇ ਮੇਲੇ ਦੇ ਵਿੱਚ। ਜਿਹੜੇ ਮਰਜ਼ੀ ਲਓ, ਜਿਹੜਾ ਮਰਜ਼ੀ ਕਲਰ ਲਓ, ਇਹ ਵੀ ਕਲਰ ਲੈ ਸਕਦੇ ਹੋ ਤੁਸੀਂ, ਇਹ ਵੀ ਲੈ ਸਕਦੇ ਹੋ, ਇਹ ਵੀ ਲੈ ਸਕਦੇ ਹੋ, ਜਿਹੜਾ ਮਰਜ਼ੀ ਕਲਰ ਲਓ, ਸਿਰਫ 200 ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਜੀ ਹਾਂ, ਛਪਾਰ ਦਾ ਮੇਲਾ। ਲਓ ਜੀ ਚੈੱਕ ਕਰੋ, ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ ਜੀ ਵਾਹ। ਚੈੱਕ ਕਰੋ ਜੀ ਸੇਲ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੁਝ ਸੇਲ ਦੇਖਣ ਨੂੰ ਮਿਲੇਗਾ। 10 ਰੁਪਏ, 20 ਰੁਪਏ ਦਾ ਜੋ ਸੇਲ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ
150, 150। ਸੇਲ ਆ ਭਾਈ, ਸੇਲ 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 ਸੇਲ। ਲੋਰਾਂ ਲੋ, ਟੀ-ਸ਼ਰਟਾਂ ਲੋ, ਪਲਾਜੋ ਲੋ, ਪਜਾਮੇ ਲੋ।
ਇੱਥੇ ਤੁਹਾਨੂੰ ਬੱਚਿਆਂ ਦੇ ਟੋਪੀ ਮਿਲੇਗਾ।
ਸੇਲ ਸੇਲ, ਲੋਰਾਂ ਲੋ, ਟੀ-ਸ਼ਰਟਾਂ ਲੋ, ਪਲਾਜੋ ਲੋ, ਪਜਾਮੇ ਲੋ। ਸੇਲ ਆ ਭਾਈ ਸੇਲ, ਪੌਣੇ ਰੁਮਾਲ 50।
ਚੈੱਕ ਕਰੋ ਜੀ, ਤੁਹਾਨੂੰ ਇੱਥੇ ਜੋ ਸੇਲ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ 10 ਰੁਪਏ ਦਾ ਸੇਲ ਹੈ ਤੇ ਬੜੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਅੱਜ ਦੇ ਡੇਟ ਦੇ ਵਿੱਚ। 10 ਰੁਪਏ, 10 ਦੇਖ ਸਕਦੇ ਹੋ, ਸਿਰਫ 10 ਰੁਪਏ ਦਾ ਤੁਹਾਨੂੰ ਮਿਲੇਗਾ, ਜਿਹੜਾ ਮਰਜ਼ੀ ਲਓ, ਸਿਰਫ 10 ਰੁਪਏ, 10 ਰੁਪਏ, 10 ਰੁਪਏ। ਵਾਹ ਜੀ ਵਾਹ, ਕਿਆ ਬਾਤ ਹੈ। ਦੇਖ ਸਕਦੇ ਹੋ ਸਿਰਫ 10 ਰੁਪਏ ਦਾ ਤੁਹਾਨੂੰ ਮਿਲੇਗਾ, ਜਿਹੜਾ ਮਰਜ਼ੀ ਲਓ, ਸਿਰਫ 10 ਰੁਪਏ, 10 ਰੁਪਏ, 10 ਰੁਪਏ। ਵਾਹ ਜੀ ਵਾਹ, ਕਿਆ ਬਾਤ ਹੈ।
10 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗਾ, ਕੁਛ ਮਰਜ਼ੀ ਲਓ, ਸਿਰਫ 10 ਰੁਪਏ। ਵਾਹ ਜੀ ਵਾਹ, ਕਿਆ ਬਾਤ ਹੈ।
ਸ਼ਰਟਾਂ ਲੋ, ਪਲਾਜੋ ਲੋ, ਪਜਾਮੇ ਲੋ, ਸੇਲਾ ਭਾਈ ਸੇਲ, ਪੌਣੇ ਰੁਮਾਲ 50 ਦੇ 3, 100 ਦੇ 7, ਬੱਚੇ ਦੀਆਂ ਕੈਪਾਂ 50 50 ਰੁਪਏ। ਮੰਗੇ ਨੂੰ ਦਈਦਾ ਸੇਲ 30 ਰੁਪਏ, 20 ਰੁਪਏ, 30 ਰੁਪਏ।
ਅੱਜ ਲੱਗਦਾ ਤੁਹਾਡੀ ਭਰਜਾਈ ਨੇ ਮੇਰਾ ਸਾਰਾ ਜੇਬ ਖਾਲੀ ਕਰ ਦੇਣਾ ਆ।
ਲੱਭ ਲੋ, ਲੱਭ ਲੋ ਸੋਨਾ 30 ਰੁਪਏ ਸੇਲ ਚੋਂ, ਲੱਭ ਲੋ, ਲੱਭ ਲੋ ਸੋਨਾ 20 ਰੁਪਏ, 30 ਰੁਪਏ, 20 ਰੁਪਏ।
ਪੂਰੀ ਕਰ ਰਹੀ ਆ ਸ਼ਾਪਿੰਗ ਸੇਲ ਦੇ ਵਿੱਚੋਂ, ਦੇਖ ਸਕਦੇ ਹੋ।
ਧਿਆਨ ਕਿੱਧਰ ਹੈ? ਸੇਲ ਇੱਧਰ ਹੈ। ਮਾਲ ਦੁਬਈ ਦਾ ਜਿਹੜਾ ਮੰਗੇ ਦਈਦਾ ਸੇਲ 30 ਰੁਪਏ, 20 ਰੁਪਏ, 30 ਰੁਪਏ।
ਛਪਾਰ ਮੇਲੇ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ ਜੀ, ਠੀਕ ਆ। ਦੇਖ ਸਕਦੇ ਹੋ ਅੱਜ ਮੇਰੀ ਬੇਟੀ ਵੀ ਆਈ ਆ ਤੇ ਤੁਸੀਂ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਣਾ ਛਪਾਰ ਦੇ ਮੇਲੇ ਦੇ ਵਿੱਚ।
ਲੱਭ ਲੋ, ਲੱਭ ਲੋ ਸੋਨਾ 30 ਰੁਪਏ ਸੇਲ ਚੋਂ, ਲੱਭ ਲੋ, ਲੱਭ ਲੋ ਸੋਨਾ 20 ਰੁਪਏ, 30।
ਲੋ ਜੀ ਚੈੱਕ ਕਰੋ ਜੀ ਛਪਾਰ ਮੇਲੇ ਦੀਆਂ ਰੌਣਕਾਂ। ਤੁਹਾਨੂੰ ਇਹੋ ਜਿਹਾ ਕੁਛ ਨਜ਼ਾਰਾ ਦੇਖਣ ਨੂੰ ਮਿਲੇਗਾ ਜਿੱਥੇ ਤੁਹਾਨੂੰ ਸੇਲ ਹੀ ਸੇਲ ਦੇਖਣ ਨੂੰ ਮਿਲੇ। ਇੱਥੇ ਤੁਹਾਨੂੰ ਜੋ ਲੇਡੀਜ਼ ਦਾ ਆ ਸਾਰਾ ਸਮਾਨ ਜੋ ਹੈ, ਝੁਮਕੇ ਹੋ ਗਏ, ਜਿਵੇਂ ਕਿ ਦੇਖ ਸਕਦੇ ਹੋ ਬਹੁਤ ਹੀ ਵਧੀਆ ਡਿਜ਼ਾਈਨ ਦੇ ਵਿੱਚ ਡਿਫਰੈਂਟ ਡਿਫਰੈਂਟ ਡਿਜ਼ਾਈਨ ਹੈ ਝੁਮਕਿਆਂ ਦੇ, ਤੁਹਾਨੂੰ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੇਰੀ ਭੈਣਾਂ ਵਾਸਤੇ ਮਿਲ ਜਾਏਗਾ, ਠੀਕ ਹੈ ਜੀ। ਸੋ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦੇ ਵਿੱਚ ਝੁਮਕੇ ਤੁਹਾਨੂੰ ਕਿੱਥੇ ਮਿਲੇਗਾ? ਛਪਾਰ ਦੇ ਮੇਲੇ। ਫਿਰ ਦੇਖ ਸਕਦੇ ਹੋ ਛਪਾਰ ਦੇ ਮੇਲੇ ਪਹੁੰਚੋ। ਦੇਖ ਸਕਦੇ ਹੋ 150 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਛਪਾਰ ਦੇ ਮੇਲੇ ਦੇ ਵਿੱਚ, ਜਿਹੜਾ ਮਰਜ਼ੀ ਲਓ, ਸਿਰਫ 150 ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ।
ਕਿਹੜਾ ਜੀ?
ਸੋ ਦੇਖ ਸਕਦੇ ਹੋ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਜਿਹੜਾ ਕੰਮ ਤੋਂ ਦਿਖਾ ਮੈਂ ਤਾਂ ਤੂੰ ਮੈਂ ਉਹ ਦਿਖਾ ਦੇ।
ਤੁਹਾਨੂੰ ਮਿਲ ਜਾਏਗਾ ਛਪਾਰ ਦੇ ਮੇਲੇ 150 ਰੁਪਏ ਦਾ, 150 ਦਾ, 150 ਦਾ, ਜੀ ਹਾਂ 150 ਦਾ। ਤੇ ਇਹ ਵੀ ਤੁਹਾਨੂੰ ਮਿਲ ਜਾਏਗਾ 150 ਰੁਪਏ ਦਾ, 150 ਦਾ, ਜੀ ਹਾਂ। ਕਿੱਥੇ? ਛਪਾਰ ਦੇ ਮੇਲੇ ਦੇ ਵਿੱਚ। ਸੋ ਪਹੁੰਚੋ ਛਪਾਰ ਦੇ ਮੇਲੇ ਤੇ ਦੇਖ ਸਕਦੇ ਹੋ ਝੁਮਕੇ ਹੀ ਝੁਮਕੇ ਮਿਲੇਗਾ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਛਪਾਰ ਦੇ ਮੇਲੇ।
ਨਾਲ 50 50 ਰੁਪਏ। ਆਓ ਜੀ ਆਓ, ਵੱਡੇ ਵੱਡੇ ਖਿਲੌਣੇ ਆ ਗਏ 50 50 ਰੁਪਏ। ਆ 100 ਵਾਲੇ ਹੋ ਗਏ 50, ਆਈ ਮੰਦੇ ਰੇਟ ਹੋ ਗਏ 50 50 ਰੁਪਏ। ਆਈ ਆਓ, ਮੇਲਾ ਲੱਗ ਗਿਆ ਮੇਲਾ ਖਿਲੌਣਿਆਂ ਦਾ ਮੇਲਾ, 50 50 ਰੁਪਏ, 50 50 ਰੁਪਏ।
ਵਾਹ ਜੀ ਵਾਹ, ਕਿਆ ਬਾਤ ਹੈ।
ਆਓ ਜੀ ਆਓ, ਵੱਡੇ ਵੱਡੇ ਖਿਲੌਣੇ ਇੱਧਰ 50 50 ਰੁਪਏ, 50 50 ਰੁਪਏ।
ਸੇਲ ਦੇ ਵਿੱਚ ਤੁਹਾਨੂੰ ਮਿਲੇਗਾ 50 ਰੁਪਏ ਦਾ, 50 ਰੁਪਏ ਦਾ, ਜਿਹੜਾ ਮਰਜ਼ੀ ਲਓ।
ਉਹ ਮਾਲ ਡਬਈ ਦਾ ਜਿਹੜਾ ਮੰਗੇ ਉਹਨੂੰ ਦਈਦਾ 50 50 ਰੁਪਏ।
ਸੋ ਦੇਖ ਸਕਦੇ ਹੋ।
ਆ ਜਿੱਡੀ ਵੱਡੀ ਰੇਲ ਹੈ ਓਡੀ ਵੱਡੀ ਸੇਲ ਹੈ 50 50 ਰੁਪਏ। ਆਓ ਜੀ ਆਓ, ਮਾਲ ਡਬਈ ਦਾ ਜਿਹੜਾ ਮੰਗੇ ਉਹਨੂੰ ਦਈਦਾ 50 50 ਰੁਪਏ। ਆਓ ਜੀ ਆਓ ਭੈਣ ਜੀ ਭਰਾ ਜੀ, ਕਿੱਥੇ ਚੱਲੇ ਹੋ? ਖਿਲੌਣਿਆਂ ਦੀ ਦੁਕਾਨ ਇੱਧਰ ਹੈ।
ਲੋ ਜੀ ਚੈੱਕ ਕਰੋ ਜੀ ਛਪਾਰ ਮੇਲੇ ਦੀਆਂ ਰੌਣਕਾਂ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖ ਸਕਦੇ ਹੋ ਛਪਾਰ ਮੇਲਾ ਲਗਭਗ ਮੰਨ ਕੇ ਚੱਲੋ। ਵਾਹ ਜੀ ਵਾਹ, ਚੈੱਕ ਕਰੋ ਜੀ, ਸਕਦੇ ਹੋ ਹੱਥਾਂ ਦੀ ਕਲਾਕਾਰੀ ਦੇਖੋ। ਇਹ ਤੁਹਾਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ 150 ਰੁਪਏ ਦਾ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿੰਨੇ ਦਾ? 150 ਰੁਪਏ ਦਾ। ਤੇ ਇਹੋ ਜਿਹਾ ਕੁਛ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ, ਜੋ ਕਿ ਹੱਥਾਂ ਦੀ ਕਲਾਕਾਰੀ ਹੈ ਤੇ ਸਾਰਾ ਇਹ ਜੋ ਹੈ ਹੱਥਾਂ ਦੇ ਨਾਲ ਬਣਾਇਆ ਗਿਆ ਹੈ।
ਚੈੱਕ ਕਰੋ। ਸੋ ਦੇਖ ਸਕਦੇ ਹੋ ਇਸ ਜਗ੍ਹਾ ਤੇ ਤੁਹਾਨੂੰ ਮੁੰਬਈ ਧਮਾਕਾ ਸੇਲ ਦੇਖਣ ਨੂੰ ਮਿਲੇਗਾ। ਸੋ ਇਹੋ ਜਿਹਾ ਕੁਝ ਸੇਲ ਹੈ। ਸੋ ਚੈੱਕ ਕਰੋ ਜੀ, ਚੈੱਕ ਕਰੋ। ਤੇ ਇੱਥੇ ਤੁਹਾਨੂੰ ਦੇਖ ਸਕਦੇ ਹੋ ਸੇਲ ਸਿਰਫ 100 ਰੁਪਏ ਦੀ ਰੇਂਜ ਦੇ ਵਿੱਚ ਮਿਲੇਗਾ, ਜਿਹੜਾ ਮਰਜ਼ੀ ਲਓ। ਇਹੋ ਜਿਹੇ ਬੋਤਲ, ਲੇਕਿਨ ਲੰਚ, ਟਿਫਨ। ਤੇ ਲੋ ਜੀ, ਚੈੱਕ ਕਰੋ ਛਪਾਰ ਮੇਲੇ ਦੀਆਂ ਰੌਣਕਾਂ। ਅੱਜ ਤੁਹਾਨੂੰ ਜੋ ਵੀਡੀਓ ਹੈ ਦਿਖਾ ਰਹੇ ਹਾਂ, 10 ਸਤੰਬਰ 2025 ਦਿਨ ਬੁੱਧਵਾਰ ਦੀ ਜੋ ਵੀਡੀਓ ਹੈ ਤੁਸੀਂ ਦੇਖ ਰਹੇ ਹੋ ਛਪਾਰ ਮੇਲੇ ਦੀਆਂ ਰੌਣਕਾਂ। ਇੱਥੇ ਤੁਹਾਨੂੰ ਜੋ ਹੈ ਚੰਡੋਲ ਦੇਖਣ ਨੂੰ ਮਿਲੇਗਾ ਤੇ ਤੁਹਾਨੂੰ ਜਿਵੇਂ ਕਿ ਪਿੱਛੇ ਜੋ ਵੀਡੀਓ ਹੈ ਡੇਲੀ ਦੀ ਅਪਡੇਟ ਵੀਡੀਓ ਤੁਹਾਨੂੰ ਛਪਾਰ ਮੇਲੇ ਦੀ ਦਿਖਾ ਰਹੇ ਹਾਂ ਇਸ ਚੈਨਲ ਤੇ। ਸੋ ਚੱਲਦੇ ਆਪਾਂ ਹੋਰ ਅੱਗੇ ਤੇ ਦੇਖ ਸਕਦੇ ਹੋ ਬਹੁਤ ਆ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਇੱਥੇ ਤੁਹਾਨੂੰ ਖਜਲਾ ਖਜਲਾ ਮਿਲੇਗਾ ਜੀ, ਖਜਲਾ ਜ਼ਰੂਰ ਖਾਣਾ ਇੱਕ ਵਾਰ। ਸੋ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ, ਮਿਲਦੇ ਹਾਂ ਫੇਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।